Intraday trading ਦੇ ਲਈ ਇੱਕ ਬਹੁਤ ਵਧੀਆ ਤੇ ਇੱਕ ਸਰਲ ਤਰੀਕਾ, ਤੇ ਜਿਹਦੇ ਨਾਲ ਹਰ ਇੱਕ ਦਿਨ ਘੱਟੋ ਘੱਟ ਤੁਹਾਨੂੰ ਇੱਕ ਟ੍ਰੇਡ ਪੱਕਾ ਮਿਲੂਗੀ ਤੇ ਵਧੀਆ ਪ੍ਰੋਫਿਟ ਵਾਲੀ ਮਿਲੂਗੀ। ਸੋ ਤਰੀਕਾ ਕੀ ਆ, ਉਹ ਜਾਣਨ ਤੋਂ ਪਹਿਲਾਂ ਪ੍ਰੋਸੈਸ ਨੂੰ ਜਾਣਦੇ ਆ। ਸਭ ਤੋਂ ਪਹਿਲਾਂ ਕੀ ਕਰਨਾ ਆਪਣਾ ਫਸਟ ਪੁਆਇੰਟ ਆਪਣਾ ਕੀ ਆ, ਪਹਿਲਾ ਸਟੈਪ ਆਪਣਾ ਕੀ ਆ, ਨਿਫਟੀ ਪੰਜਾਹ। ਨਿਫਟੀ ਪੰਜਾਹ ਦੇ ਵਿੱਚ ਪੰਜਾਹ ਕੰਪਨੀਆਂ ਹੈ, ਤੇ ਇਹ ਜਿਹੜੀਆਂ ਪੰਜਾਹ ਕੰਪਨੀਆਂ ਨਾ, ਇਹਨਾਂ ਦੇ ਨਾਮ ਦੇਖਣ ਵਾਸਤੇ, ਇਹਨਾਂ ਦੀ ਲਿਸਟ ਵੇਖਣ ਵਾਸਤੇ ਤੁਸੀਂ ਗੂਗਲ ਤੇ ਸਰਚ ਕਰੋ ਨਿਫਟੀ ਪੰਜਾਹ ਪੰਜਾਹ ਕੰਪਨੀ ਲਿਸਟ, ਹੈ ਨਾ। ਸੋ ਉਸ ਤੋਂ ਬਾਅਦ ਆ ਫਿਰ ਗੂਗਲ ਦੇ ਵਿੱਚ ਉਹਨਾਂ ਦੀ ਲਿਸਟ ਆ ਜਾਊਗੀ। ਲਿਸਟ ਆ ਗਈ, then ਉਸ ਤੋਂ ਬਾਅਦ ਤੁਸੀਂ ਆਪਣਾ ਟ੍ਰੇਡਿੰਗ ਵਿਊ ਐਪ ਖੋਲੋ ਜਾਂ ਫਿਰ ਟ੍ਰੇਡਿੰਗ ਵਿਊ ਵੈਬਸਾਈਟ ਖੋਲੋ ਤੇ ਉੱਥੇ ਆਪਣੀ ਇੱਕ ਵਾਚ ਲਿਸਟ ਬਣਾਓ। ਵਾਚ ਲਿਸਟ ਦਾ ਨਾਮ ਲਿਖ ਲਓ ਤੁਸੀਂ Intraday Trading, ਤੇ ਉਹਦੇ ਵਿੱਚ ਤੁਸੀਂ ਆਪਣੀਆਂ ਜਿਹੜੀਆਂ ਪੰਜਾਹ ਦੀਆਂ ਪੰਜਾਹ ਕੰਪਨੀਆਂ ਇੱਕ ਇੱਕ ਕਰਕੇ ਐਡ ਕਰ ਲਓ। ਐਡ ਕਰ ਲਈਆਂ, ਹੁਣ ਆ ਜਾਓ ਪਲਾਨ ਤੇ, ਤਰੀਕੇ ਤੇ ਆ ਜਾਓ। ਸੋ ਤਰੀਕਾ ਕੀ ਆ, ਇੱਕ ਘੰਟੇ ਦਾ ਟਾਈਮ ਫਰੇਮ ਕਰਨਾ ਤੁਸੀਂ। ਇੱਕ ਘੰਟੇ ਦੇ ਟਾਈਮ ਫਰੇਮ ਤੇ ਤੁਸੀਂ ਹੈਮਰ ਲੱਭਣਾ, ਸ਼ੂਟਿੰਗ ਸਟਾਰ ਲੱਭਣਾ। ਜੇ ਹੈਮਰ ਬਣਿਆ ਫਿਰ ਬਾਏ ਕਰਨਾ, ਜੇ ਸ਼ੂਟਿੰਗ ਸਟਾਰ ਬਣਿਆ ਫਿਰ ਤੁਸੀਂ ਕੀ ਕਰਨਾ, ਸੈੱਲ ਕਰਨਾ। ਤੇ ਟ੍ਰੈਂਡ ਬਹੁਤ ਇੰਪੋਰਟੈਂਟ, ਜਿਵੇਂ ਹੈਮਰ ਵਾਲੀ ਵੀਡੀਓ ਦੇ ਵਿੱਚ ਆਪਾਂ ਦੱਸਿਆ, ਜਿਵੇਂ ਸ਼ੂਟਿੰਗ ਸਟਾਰ ਵਾਲੀ ਵੀਡੀਓ 'ਚ ਦੱਸਿਆ, ਉਹ ਰੂਲ ਜਿਹੜੇ ਆ ਨਾ, ਕਿਸੇ ਵੀ ਟਾਈਮ ਫਰੇਮ ਤੇ ਤੁਸੀਂ ਹੈਮਰ ਤੇ ਟ੍ਰੇਡ ਕਰੋ, ਕਿਸੇ ਵੀ ਟਾਈਮ ਫਰੇਮ ਤੇ ਤੁਸੀਂ ਸ਼ੂਟਿੰਗ ਸਟਾਰ ਤੇ ਟ੍ਰੇਡ ਕਰੋ, ਸਾਰਿਆਂ ਦੇ ਵਿੱਚ ਅਪਲਾਈ ਹੁੰਦੇ ਆ। ਸੋ ਸਭ ਤੋਂ ਪਹਿਲਾਂ ਜਿਹੜਾ ਰੂਲ ਹੁੰਦਾ ਹੈ ਹੈਮਰ ਦੇ ਵਿੱਚ, ਉਹ ਇਹ ਹੁੰਦਾ ਕਿ ਟ੍ਰੈਂਡ ਅਪ ਹੋਣਾ ਚਾਹੀਦਾ। ਜੇ ਅਪ ਟ੍ਰੈਂਡ ਆ ਫਿਰ ਆਪਾਂ ਹੈਮਰ ਤੇ ਟ੍ਰੇਡ ਕਰ ਸਕਦੇ ਹਾਂ, ਪਹਿਲਾ ਰੂਲ। ਦੂਜਾ ਰੂਲ ਇਹ ਹੁੰਦਾ ਕਿ ਹੈਮਰ ਦਾ ਸਾਈਜ਼ ਛੋਟਾ ਹੋਣਾ ਚਾਹੀਦਾ, ਜਿੰਨਾ ਛੋਟਾ ਸਾਈਜ਼ ਓਨਾ ਵੱਡਾ ਉਹਦੇ ਵਿੱਚ ਪ੍ਰੋਫਿਟ ਹੁੰਦਾ। ਤੀਜਾ ਰੂਲ ਇਹ ਆ, ਜਿੱਥੇ ਬਣਿਆ ਉੱਥੇ ਸਪੋਰਟ ਜਾਂ ਫਿਰ ਰੈਜ਼ਿਸਟੈਂਸ ਜ਼ਰੂਰ ਹੋਣਾ ਚਾਹੀਦਾ। ਜਿਸ ਤਰ੍ਹਾਂ ਇੱਥੇ ਦੇਖੋ, ਇੱਥੇ ਸਪੋਰਟ ਬਣਦਾ ਹੈ, ਇੱਥੋਂ ਬਹੁਤ ਵਾਰ ਪਹਿਲੋਂ ਵੀ ਮਾਰਕੀਟ ਨੇ ਸਪੋਰਟ ਲਿਆ। ਸੋ ਇਹ ਤਿੰਨ ਰੂਲ ਹੈਮਰ ਦੇ ਵਿੱਚ। ਉਸੇ ਤਰ੍ਹਾਂ ਜੇ ਸ਼ੂਟਿੰਗ ਸਟਾਰ ਦੀ ਆਪਾਂ ਗੱਲ ਕਰਦੇ ਹਾਂ, ਸ਼ੂਟਿੰਗ ਸਟਾਰ ਦੇ ਵਿੱਚ ਵੀ ਸਭ ਤੋਂ ਪਹਿਲਾ ਰੂਲ ਡਾਊਨ ਟ੍ਰੈਂਡ ਹੋਣਾ ਚਾਹੀਦਾ, ਦੂਜਾ ਰੂਲ ਆਕਾਰ ਛੋਟਾ ਹੋਣਾ ਚਾਹੀਦਾ ਸ਼ੂਟਿੰਗ ਸਟਾਰ ਦਾ, ਤੇ ਤੀਜਾ ਰੂਲ ਇਹ ਆ ਕਿ ਸ਼ੂਟਿੰਗ ਸਟਾਰ ਜਿੱਥੇ ਬਣਿਆ ਉੱਥੇ ਰੈਜ਼ਿਸਟੈਂਸ ਜ਼ਰੂਰ ਹੋਣਾ ਚਾਹੀਦਾ। ਸੋ ਇਹ ਜਿਹੜੇ ਤਿੰਨ ਰੂਲ ਆ ਹੈਮਰ ਵਾਸਤੇ, ਸ਼ੂਟਿੰਗ ਸਟਾਰ ਵਾਸਤੇ, ਹਮੇਸ਼ਾ ਯਾਦ ਰੱਖੋ। ਕਿਸੇ ਵੀ ਟਾਈਮ ਫਰੇਮ ਤੇ ਤੁਸੀਂ ਜੇ ਟ੍ਰੇਡ ਕਰਨੀ ਹੈ ਹੈਮਰ ਤੇ ਸ਼ੂਟਿੰਗ ਸਟਾਰ ਤੇ, ਇਹ ਜਿਹੜੇ ਤਿੰਨ ਰੂਲ ਆ ਹਰ ਇੱਕ ਟਾਈਮ ਫਰੇਮ ਦੇ ਵਿੱਚ ਅਪਲਾਈ ਹੋਣਗੇ। ਤੇ ਜਦੋਂ ਵੀ ਕੋਈ ਪਰਫੈਕਟ ਹੈਮਰ ਬਣਦਾ, ਪਰਫੈਕਟ ਸ਼ੂਟਿੰਗ ਸਟਾਰ ਬਣਦਾ ਘੰਟੇ ਵਾਲੇ ਟਾਈਮ ਫਰੇਮ ਤੇ ਕਿਸੇ ਵੀ ਸਟਾਕ ਦੇ ਵਿੱਚ, ਤੁਸੀਂ ਉਹਦੇ ਵਿੱਚ Intraday Trading ਕਰ ਸਕਦੇ ਜੋ, ਹੈਮਰ ਤੇ ਬਾਏ ਕਰ ਸਕਦੇ ਜੋ, ਸ਼ੂਟਿੰਗ ਸਟਾਰ ਤੇ ਤੁਸੀਂ ਸੈੱਲ ਕਰ ਸਕਦੇ ਜੋ। ਤੇ ਕਿਵੇਂ ਕਰਨਾ ਹੈ, ਜਦੋਂ ਮਾਰਕੀਟ ਓਪਨ ਹੋ ਜਾਂਦੀ ਹੈ ਤੇ ਦਸ ਵੱਜ ਕੇ ਪੰਦਰਾਂ ਮਿੰਟ ਤੋਂ ਤੁਹਾਡੀ ਗੇਮ ਸ਼ੁਰੂ ਹੁੰਦੀ ਹੈ। ਦਸ ਵੱਜ ਕੇ ਪੰਦਰਾਂ ਮਿੰਟ ਤੁਸੀਂ ਕੀ ਕਰਨਾ, ਨਿਫਟੀ ਪੰਜਾਹ ਦੇ ਜਿੰਨੇ ਸਟਾਕਸ ਦੀ ਤੁਸੀਂ ਲਿਸਟ ਬਣਾਈ ਹੈ, ਪੰਜਾਹ ਜਿਹੜੇ ਸਟਾਕਸ ਆ, ਸੋ ਵਾਰੀ-ਵਾਰੀ ਹਰ ਇੱਕ ਸਟਾਕਸ ਦੇ ਵਿੱਚ ਤੁਸੀਂ ਦੇਖਣਾ ਹੈ ਘੰਟੇ ਵਾਲੇ ਟਾਈਮ ਫਰੇਮ ਤੇ, ਜਿਹਦੇ ਵਿੱਚ ਹੈਮਰ ਬਣਿਆ ਉਹਦੇ ਵਿੱਚ ਤੁਸੀਂ ਬਾਏ ਕਰ ਸਕਦੇ ਜੋ, ਜਿਹਦੇ ਵਿੱਚ ਸ਼ੂਟਿੰਗ ਸਟਾਰ ਬਣਿਆ ਉਹਦੇ ਵਿੱਚ ਤੁਸੀਂ ਸੈੱਲ ਕਰ ਸਕਦੇ ਜੋ। ਹਰ ਘੰਟੇ ਬਾਅਦ ਦੇਖਣਾ, ਦਸ ਪੰਦਰਾਂ ਤੇ ਪਹਿਲਾਂ ਦੇਖਿਆ, ਫਿਰ ਗਿਆਰਾਂ ਪੰਦਰਾਂ ਤੇ, ਫਿਰ ਬਾਰਾਂ ਪੰਦਰਾਂ ਤੇ, ਫਿਰ ਇੱਕ ਪੰਦਰਾਂ ਤੇ, ਤੇ ਫਿਰ ਦੋ ਪੰਦਰਾਂ ਤੇ। ਸੋ ਪੰਜ ਵਾਰੀ ਇੱਕ ਦਿਨ ਦੇ ਵਿੱਚ। ਤੇ ਇਹਦੇ ਵਿੱਚ ਦੇਖੋ ਜ਼ਰੂਰੀ ਨਹੀਂਗਾ ਜੇ ਦਸ ਪੰਦਰਾਂ ਤੇ ਜਾਂ ਫਿਰ ਗਿਆਰਾਂ ਪੰਦਰਾਂ ਤੇ ਤੁਹਾਡਾ ਕੰਮ ਹੋ ਗਿਆ, ਤੁਹਾਨੂੰ ਇੱਕ ਟ੍ਰੇਡ ਮਿਲ ਗਈ ਇਹ ਦਿਨ ਦੀ, ਸੋ ਫਿਰ ਹੋਰ ਲੋੜ ਨਹੀਂ ਗੀ, ਕਿਉਂਕਿ ਓਵਰ ਟ੍ਰੇਡਿੰਗ ਜਿਹੜਾ ਬੰਦਾ ਕਰਦਾ ਉਹ ਪ੍ਰੋਫਿਟੇਬਲ ਨਹੀਂ ਹੋ ਸਕਦਾ। ਸੋ ਦਿਨ ਦੇ ਵਿੱਚ ਟ੍ਰੇਡ ਇੱਕ ਹੀ ਕਰਨੀ, ਭਾਵੇਂ ਤੁਸੀਂ ਆਪਣਾ ਆਪਸ਼ਨ ਟ੍ਰੇਡਿੰਗ ਕਰੋ, ਭਾਵੇਂ Intraday Trading ਕਰੋ, ਜੇ ਤੁਸੀਂ ਓਵਰ ਟ੍ਰੇਡ ਕਰੋਗੇ, ਲਾਸ ਇਹਦੇ ਵਿੱਚ ਵੀ ਹੋਊਗਾ ਤੇ ਲਾਸ ਉਹਦੇ ਵਿੱਚ ਵੀ ਓਵਰ ਟ੍ਰੇਡਿੰਗ ਤੇ ਹੁੰਦਾ। ਸੋ ਓਵਰ ਟ੍ਰੇਡਿੰਗ ਕਰਨੀ ਨਹੀਂ ਗੀ। ਸੋ ਇਹ ਤਰੀਕਾ ਹੈ ਤੇ ਇਹ ਰੂਲਸ ਆ। ਸੋ ਧਿਆਨ ਦੇ ਨਾਲ ਸਮਝ ਕੇ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰਨਾ ਸ਼ੁਰੂ ਕਰੋ।